ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਯਾਨੀ ਪੰਜਾਬ ਦੇ ਅੰਦਰ ਬਹੁਤ ਵੱਡਾ ਝਟਕਾ ਚਰਨਜੀਤ ਸਿੰਘ ਚੰਨੀ ਯਾਨੀ ਕਿ ਪੂਰੀ ਕਾਂਗਰਸ ਨੂੰ, ਔਰ ਦੂਜੇ ਪਾਸੇ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ, ਯਾਨੀ ਦੋ ਦੋ ਝਟਕੇ ਦੋਵੇਂ ਪਾਰਟੀਆਂ ਨੂੰ ਮਿਲ ਗਏ ਨੇ। ਪੰਜਾਬ ਭਰ ਦੇ ਵਿੱਚ ਇਹ ਖਬਰ ਫੈਲ ਚੁੱਕੀ ਹੈ, ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਦੇ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਨੂੰ ਛੇੜਿਆ, ਉਸ ਤੋਂ ਬਾਅਦ ਦੋਵੇਂ ਪਾਰਟੀਆਂ ਦੇ ਪੈਰ ਨਿਕਲ ਗਏ ਨੇ ਕਿ ਹੁਣ ਜਿਹੜੇ ਤਿੰਨ ਸੌ ਅਠਾਈ ਸਰੂਪ ਨੇ ਉਹਨਾਂ ਦੇ ਉੱਤੇ ਵੀ ਦੇਖੋ ਦੋਸ਼ ਲਾਏ ਜਾ ਰਹੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ, ਪਰ ਦੂਜੇ ਪਾਸੇ ਉਹਨਾਂ ਨੂੰ ਪਤਾ ਚੱਲ ਗਿਆ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਨਾ ਜਿਹੜਾ, ਇਹਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਤਰੀਕੇ ਦੇ ਨਾਲ ਜਿੱਤਣਗੇ, ਕਿਉਂਕਿ ਪੰਜਾਬ ਦੀ ਜਨਤਾ ਉਹਨਾਂ ਦੇ ਨਾਲ ਖੜ ਗਈ ਹੈ। ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ, ਸੁਖਬੀਰ ਸਿੰਘ ਬਾਦਲ, ਕੋਈ ਵੀ ਇਹਨਾਂ ਕੋਲ ਮੁੱਦਾ ਨਹੀਂ ਹੈ। ਉਹ ਕੜੀ ਕਿਹੜੀ ਲੱਭਦੇ ਨੇ? ਜਿੱਥੇ ਮੁੱਖ ਮੰਤਰੀ ਨੂੰ ਚੋਟ ਲੱਗੇ, ਯਾਨੀ ਜਿੱਥੇ ਇੱਕ ਸੌ ਉਣਹੱਤਰ ਸਰੂਪ ਮਿਲਣ ਦਾ ਦਾਅਵਾ ਕਰਦੇ ਆ ਨਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਰਾਜਾ ਸਾਹਿਬ ਉਸ ਗੁਰਦੁਆਰੇ ਦਾ ਨਾਮ ਹੈ, ਉੱਥੇ ਜਾ ਕੇ ਪਹਿਲਾਂ ਸੁਖਬੀਰ ਸਿੰਘ ਬਾਦਲ ਭਾਸ਼ਣ ਦਿੰਦੇ ਨੇ, ਉਸ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਯਾਨੀ ਐਮਪੀ ਚੰਨੀ ਉਹ ਵੀ ਜਾਂਦੇ ਨੇ। ਉਹ ਕੀ ਕਹਿ ਰਹੇ ਨੇ ਅੱਜ, ਉਹ ਵੀ ਤੁਹਾਨੂੰ ਉਹਨਾਂ ਦਾ ਬਿਆਨ ਸੁਣਾਵਾਂਗੇ, ਕਿਉਂਕਿ ਖਬਰ ਬੜੀ ਹੀ ਅਹਿਮ ਹੈ। ਦੋਵੇਂ ਪਾਰਟੀਆਂ ਨੂੰ ਪੰਜਾਬ ਦੇ ਲੋਕਾਂ ਵੱਲੋਂ ਵੀ ਬਹੁਤ ਵੱਡਾ ਝਟਕਾ ਕਿ ਜੇਕਰ ਸਾਡੇ ਪਿੰਡਾਂ ਦੇ ਵਿੱਚ ਇਹ ਵੋਟਾਂ ਮੰਗਣ ਆਏ ਨਾ, ਖਾਸ ਕਰਕੇ ਅਕਾਲੀ ਦਲ, ਕਿਉਂਕਿ ਕਾਂਗਰਸ ਦਾ ਇੰਨਾ ਬੋਲਬਾਲਾ ਨਹੀਂ ਹੈ, ਸੁਖਬੀਰ ਸਿੰਘ ਬਾਦਲ ਆਪਦੀ ਤੜ ਜਮਾਉਣ ਨੂੰ ਫਿਰਦੇ ਨੇ, ਤਾਂ ਇਹਨਾਂ ਲੋਕਾਂ ਲਈ ਇੱਕ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਵੱਲੋਂ ਉਹ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਪਹਿਲਾਂ ਤੁਹਾਨੂੰ ਚੰਨੀ ਦਾ ਬਿਆਨ ਵੀ ਸੁਣਾਵਾਂਗੇ ਕਿ ਆਖਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲਈ ਉਹਨਾਂ ਨੇ ਜਾ ਕੇ ਆਖਰ ਉਸੇ ਡੇਰੇ ਨੂੰ ਕਿਉਂ ਟਾਰਗੇਟ ਕੀਤਾ ਜਿੱਥੋਂ ਇੱਕ ਸੌ ਉਣਹੱਤਰ ਸਰੂਪ ਲੱਭਦੇ ਨੇ। ਪਹਿਲਾਂ ਤਾਂ ਉੱਥੇ ਸੁਖਬੀਰ ਸਿੰਘ ਬਾਦਲ ਜਾਂਦੇ ਨੇ, ਉਸ ਤੋਂ ਬਾਅਦ ਜਿੰਨੀਆਂ ਵੀ ਵਿਰੋਧੀ ਧਿਰਾਂ ਨੇ ਸਿਰਫ ਉਸੇ ਡੇਰੇ ਨੂੰ ਟਾਰਗੇਟ ਕਿਉਂ ਕਰਦੇ ਨੇ ਜਿੱਥੋਂ ਇੱਕ ਸੌ ਉਣਹੱਤਰ ਸਰੂਪ ਮਿਲਣ ਦਾ ਦਾਅਵਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰ ਗਏ ਨੇ। ਔਰ ਬਾਰ-ਬਾਰ ਪਤਾ ਕੀ ਕਹਿ ਰਹੇ ਨੇ? ਕਹਿੰਦੇ ਮੁੱਖ ਮੰਤਰੀ ਦਾ ਬੜਾ ਮੰਦਭਾਗਾ ਬਿਆਨ ਹੈ, ਬੜਾ ਮਾੜਾ ਕਰ ਦਿੱਤਾ ਉਹਨੇ ਤਾਂ ਜੀ ਇੱਕ ਸੌ ਉਣਹੱਤਰ ਸਰੂਪ ਲੱਭ ਲਏ। ਔਰ ਦੂਜੇ ਪਾਸੇ ਇਹਨਾਂ ਨੂੰ ਚਿੜ ਇੱਕ ਹੋਰ ਵੀ ਲੱਗੀ ਸੀ, ਚੰਨੀ ਨੂੰ ਇੱਕ ਹੋਰ ਵੀ ਚਿੜ ਲੱਗੀ ਸੀ ਕਿ ਬਿਕਰਮ ਸਿੰਘ ਮਜੀਠੀਆ ਬਾਦਲਾਂ ਦਾ ਮੁੱਖ ਮੰਤਰੀ ਨੇ ਕਿਉਂ ਚੱਕ ਲਿਆ, ਬੜਾ ਭੜਕੇ ਸੀ। ਔਰ ਹੁਣ ਪਹਿਲਾਂ ਚੰਨੀ ਦਾ ਤੁਹਾਨੂੰ ਮੈਂ ਬਿਆਨ ਸੁਣਾਉਣਾ, ਉਸ ਤੋਂ ਬਾਅਦ ਇੱਕ ਐਸੀ ਖਬਰ ਸਾਂਝੀ ਕਰੂੰਗਾ ਜਿਹੜੀ ਪੰਜਾਬ ਦੇ ਲੋਕਾਂ ਵੱਲੋਂ ਆ ਕਿ ਵੋਟਾਂ ਮੰਗਣ ਆਇਆਂ ਦੇ ਨਾਲ ਅਸੀਂ ਕੀ ਕਰਾਂਗੇ। ਸੁਣੋ।
ਅਸੀਂ ਇੱਥੇ ਗੁਰੂ ਘਰ ਦੇ ਵਿੱਚ ਆਏ ਆ, ਜਿਸ ਗੁਰੂ ਘਰ ਬਾਰੇ ਚ ਮੁੱਖ ਮੰਤਰੀ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਚੋਰੀ ਦੇ ਇਲਜ਼ਾਮ ਲਗਾਏ ਹੈ, ਜਿਹੜੇ ਕਿ ਬੜੇ ਹੀ ਮੰਦਭਾਗੀ ਗੱਲ ਕੀਤੀ ਹੈ। ਉਹਨਾਂ ਨੇ ਬਿਨਾਂ ਸੋਚੇ ਸਮਝੇ ਜਾਂ ਕਿਸੇ ਸਿਆਸੀ ਮਜਬੂਰੀ ਕਰਕੇ ਜਾਂ ਆਪਣੇ ਆਪ ਨੂੰ, ਕਿਉਂਕਿ ਉਸ ਦਿਨ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ, ਉਧਰ ਤੇ ਧਿਆਨ ਭਟਕਾਉਣ ਵਾਸਤੇ ਚੋਰੀ ਹੋਏ ਸਰੂਪਾਂ ਦਾ ਇਲਜ਼ਾਮ ਇਸ ਸਥਾਨ ਤੇ ਲਗਾਤਾ ਕਿ ਇੱਕ ਸੌ ਉਣਹੱਤਰ ਸਰੂਪ ਇੱਥੇ ਪਏ ਹੈ। ਅੱਜ ਅਸੀਂ ਇੱਥੇ ਆਏ ਆ, ਪਹਿਲਾਂ ਵੀ ਖੈਰ ਆਉਂਦੇ ਰਾਣਾ ਜੀ।
ਪਹਿਲਾ ਸਵਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ, ਚਰਨਜੀਤ ਸਿੰਘ ਚੰਨੀ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਜਾਂਦਾ, ਉਸ ਤੋਂ ਬਾਅਦ ਹੁਣ ਚੰਨੀ ਜਾਂਦਾ। ਕਿ ਇੱਕ ਸਵਾਲ ਮੈਂ ਤੁਹਾਡੇ ਸਾਹਮਣੇ ਧਰਦਾ, ਇਸ ਗੱਲ ਦਾ ਕਮੈਂਟ ਤੁਸੀਂ ਜ਼ਰੂਰ ਕਰਨਾ। ਦੇਖੋ, ਜਿਹੜੀਆਂ ਸਿਆਸੀ ਧਿਰਾਂ ਨੇ, ਉਹ ਚਾਹੇ ਜੋ ਮਰਜ਼ੀ ਵੀ ਕੋਈ ਵੀ ਹੋਵੇ, ਅੱਜ ਇਹਨਾਂ ਨੂੰ ਉਹੀ ਡੇਰਾ ਕਿਉਂ ਦਿਸ ਗਿਆ ਜਦੋਂ ਮੁੱਖ ਮੰਤਰੀ ਨੇ ਉਸ ਡੇਰੇ ਦੇ ਵਿੱਚੋਂ ਦਾਅਵਾ ਕੀਤਾ ਸੀ? ਹਾਲਾਂਕਿ ਉਸ ਡੇਰੇ ਦਾ ਨਾਮ ਤੱਕ ਵੀ ਨਹੀਂ ਲਿਆ, ਉਹਨਾਂ ਨੇ ਸਿਰਫ ਇੰਨੀ ਗੱਲ ਕਹੀ ਕਿ ਬੰਗਾਂ ਦੇ ਕੋਲ ਕੋਈ ਧਰਮ ਸਥਾਨ ਹੈ। ਤਾਂ ਹੁਣ ਇਹ ਕੀ ਕਹਿ ਰਿਹਾ ਚੰਨੀ? ਕਹਿੰਦਾ ਜੀ ਮੁੱਖ ਮੰਤਰੀ ਨੇ ਤਾਂ ਚੋਰੀ ਦਾ ਹੀ ਇਲਜ਼ਾਮ ਲਾ ਦਿੱਤਾ। ਦੇਖੋ ਬਿਆਨ ਨੂੰ ਕਿਵੇਂ ਤੋੜਦੇ ਆ, ਕਿਵੇਂ ਮਰੋੜਦੇ ਨੇ। ਐਸੇ ਹੀ ਪ੍ਰਕਾਰ ਸੁਖਬੀਰ ਸਿੰਘ ਬਾਦਲ ਕਰਦੇ ਨੇ। ਸਰਾਸਰ ਝੂਠ ਬੋਲਣ ਦੇ ਉੱਤੇ ਇਹਨਾਂ ਨੇ ਜ਼ੋਰ ਲਾ ਰੱਖਿਆ ਕਿ ਪੰਜਾਬ ਭਰ ਦੇ ਵਿੱਚ ਸਾਡੀਆਂ ਜੜ੍ਹਾਂ ਉਖਾੜਨ ਦੇ ਲਈ ਮੁੱਖ ਮੰਤਰੀ ਨੂੰ ਸਿਰਫ ਸਰੂਪਾਂ ਵਾਲਾ ਮਾਮਲਾ ਹੀ ਕਾਫੀ ਹੈ, ਕਿਉਂਕਿ ਲੋਕਾਂ ਦਾ ਜਿਹੜਾ ਧਿਆਨ ਹੈ ਨਾ, ਆਮ ਜਨਤਾ ਦਾ, ਔਰ ਜਿਹੜੇ ਸਿੱਖ ਨੌਜਵਾਨ ਨੇ ਔਰ ਜਿਹੜੇ ਗੈਰ ਸਿੱਖ ਨੌਜਵਾਨ ਵੀ ਨੇ, ਉਹ ਲੋਕ ਵੀ ਇਸ ਗੱਲ ਦੇ ਵਿੱਚ ਸ਼ਾਮਲ ਨੇ। ਕਹਿੰਦੇ ਜੇਕਰ ਵਾਕਈ, ਦੇਖੋ ਹੁਣ ਕਾਰਵਾਈ ਤਾਂ ਚੱਲ ਪਈ ਹੈ, ਐਸ I T the team ਹੈ ਜਿਹੜੀ ਅੰਦਰੂਨੀ ਤੌਰ ਤੇ ਉਹ ਆਪਣੀ ਰੇਡ ਹੈ ਨਾ ਜਿਹੜੀ ਅੰਦਰੂਨੀ ਤੌਰ ਤੇ ਕਰ ਰਹੀ ਹੈ। ਐਸੇ ਕਰਕੇ ਤਾਂ ਐਸ I T ਨੇ ਇਹ ਗੱਲ ਕਹੀ ਸੀ, ਕਹਿੰਦੇ ਅਸੀਂ ਰੇਡ ਤੇ ਰੇਡ ਸਾਡੀ ਚੱਲਦੀ ਰਹਿਣੀ ਹੈ, ਅਸੀਂ ਇਹਨਾਂ ਜਿੰਨਾ ਚਿਰ ਸਾਨੂੰ ਇਹ ਤਿੰਨ ਸੌ ਅਠਾਈ ਸਰੂਪ ਲੱਭਦੇ ਨਹੀਂ, ਅਸੀਂ ਓਨਾ ਚਿਰ ਇਹਨਾਂ ਦਾ ਖਹਿੜਾ ਨਹੀਂ ਛੱਡਦੇ। ਪਰ ਜਿਹੜੀ ਕਾਂਗਰਸ ਤੇ ਜਿਹੜੇ ਅਕਾਲੀ ਦਲ ਵਾਲੇ, ਇਹਨਾਂ ਨੂੰ ਹੁਣ ਭਾਜੜਾਂ ਪੈ ਰਹੀਆਂ ਨੇ। ਪਤਾ ਨਹੀਂ ਅਨਾਪ ਸ਼ਨਾਪ ਸ਼ਬਦ ਵੀ ਬੋਲ ਜਾਂਦੇ ਨੇ, ਅੱਗਾ ਪਿੱਛਾ ਜਿਹਾ ਵੀ ਹੋ ਜਾਂਦਾ ਇਹਨਾਂ ਦਾ। ਜਿਵੇਂ ਕਿ ਰਾਜੇ ਵੜਿੰਗ ਨੇ ਬਾਹਰੋਂ ਪੰਜਾ ਅੜਤਾਲੀ ਕਰਤਾ ਸੀ ਨਾ, ਉਸੇ ਹੀ ਪ੍ਰਕਾਰ ਇਹ ਸਾਰੇ ਆਪਣੀ ਲਾਈਨ ਤੋਂ ਤਿਲਕ ਚੁੱਕੇ ਨੇ। ਤਾਂ ਹੁਣ ਪੰਜਾਬ ਦੇ ਲੋਕ ਕੀ ਕਹਿ ਰਹੇ ਇਹਨਾਂ ਨੂੰ? ਚਰਨਜੀਤ ਸਿੰਘ ਚੰਨੀ ਔਰ ਦੂਜੇ ਪਾਸੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ, ਉਹ ਕਹਿੰਦੇ ਨੇ ਜੇਕਰ ਸਾਡੇ ਘਰਾਂ ਦੇ ਵਿੱਚ ਵੋਟਾਂ ਮੰਗਣ ਆਏ ਨਾ ਤੇ ਡਬਲ ਕੱਪੜੇ ਪਾ ਕੇ ਆਇਓ, ਕਿਤੇ ਇਹ ਨਾ ਹੋਵੇ ਕਿ ਅਸੀਂ ਇਹਨਾਂ ਨੂੰ ਗਲੀਆਂ ਦੇ ਵਿੱਚੋਂ ਭਜਾਈਏ। ਕਿਉਂਕਿ ਲੋਕ ਦਰਅਸਲ ਦੇ ਵਿੱਚ ਗੁਰੂ ਨੂੰ ਸਮਰਪਿਤ ਹੋ ਗਏ ਨੇ। ਉਹ ਲੋਕ ਵੀ ਹੋ ਗਏ ਨੇ ਜਿਹੜੇ ਲੋਕ ਸਿੱਖੀ ਸਰੂਪ ਦੇ ਵਿੱਚ ਵੀ ਨਹੀਂ ਹੈ, ਕਿਉਂਕਿ ਤੁਸੀਂ ਵੀ ਜਾਣਦੇ ਹੋ ਕੱਲਾ ਸਿੱਖ ਧਰਮ ਹੀ ਗੁਰੂ ਨੂੰ ਪਿਆਰ ਨਹੀਂ ਕਰਦਾ, ਬਲਕਿ ਹਿੰਦੂ ਜਿਹੜਾ ਸਮਾਜ ਹੈ ਨਾ, ਉਹ ਸਾਡੇ ਨਾਲੋਂ ਵੀ ਵੱਧ ਕੇ ਕਰਦਾ, ਕਿਉਂਕਿ ਜਿਹੜੇ ਗੁਰੂ ਸਾਹਿਬ ਨੇ ਇਹਨਾਂ ਦਾ ਕਰਕੇ ਸਨਾਤਨ ਧਰਮ ਬਚਿਆ ਸੀ।
ਸੋ ਇਸ ਕਰਕੇ ਪੰਜਾਬ ਦੇ ਅੰਦਰ ਫੇਰ ਤੋਂ ਦੋ ਹਜ਼ਾਰ ਸਤਾਈ ਦੇ ਅੰਦਰ ਇੱਕ ਬਹੁਤ ਵੱਡਾ ਜਲਵਾ ਦੇਖਣ ਜਾ ਰਹੇ ਹੋ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਨਾ, ਉਹ ਪਹਿਲਾਂ ਦੀ ਤਰ੍ਹਾਂ ਜਿਹੜੀਆਂ ਚੋਣਾਂ ਹੁੰਦੀਆਂ ਸੀ ਨਾ, ਉਸ ਪ੍ਰਕਾਰ ਨਹੀਂ, ਹੁਣ ਇਹ ਉਲਟਾ ਹੋ ਜਾਣਾ। ਯਾਨੀ ਪੰਜਾਬ ਭਰ ਦੇ ਵਿੱਚ ਤੁਸੀਂ ਇਹ ਵੇਖੋਗੇ ਕਿ ਗਲੀਆਂ ਦੇ ਵਿੱਚ ਮਾਹੌਲ ਕੀ ਬਣਦਾ ਇਹਨਾਂ ਲੀਡਰਾਂ ਦਾ, ਕਿਉਂਕਿ ਲੋਕ ਅੱਕੇ ਪਏ ਨੇ। ਲੋਕ ਕਹਿੰਦੇ ਇਹਨਾਂ ਨੇ ਬੇੜਾ ਗਰਕ ਕਰ ਦਿੱਤਾ। ਜਿਹੜਾ ਹੁਣ ਚੰਨੀ ਉੱਥੇ ਬਿਆਨ ਦੇਈ ਜਾਂਦਾ, ਇਹਨੂੰ ਪੁੱਛਣ ਵਾਲਾ ਹੋਵੇ ਕਿ ਜਿਹੜੇ ਅਕਾਲ ਤਖਤ ਤੇ ਅਟੈਕ ਹੋਏ, ਇੰਦਰਾ ਗਾਂਧੀ ਕੌਣ ਹੈ? ਉਹਦਾ ਤੁਹਾਡੀ ਪ੍ਰਮੁੱਖਤਾ ਗਈ, ਉਸੇ ਨੇ ਆਰਡਰ ਦਿੱਤੇ ਸੀ ਨਾ ਸਾਡੇ ਅਕਾਲ ਤਖਤ ਦੇ ਉੱਤੇ ਗੋਲੇ ਚਲਾਉਣ ਨੂੰ, ਤੇ ਮੁੱਖ ਮੰਤਰੀ ਨੇ ਤਾਂ ਇਹੋ ਜਿਹਾ ਕੁਛ ਹਲੇ ਕੀਤਾ ਹੀ ਨਹੀਂ। ਵੱਡੇ ਬਾਦਲ ਤੇ ਦੋਸ਼ ਇਹ ਲੱਗਦੇ ਨੇ, ਕਹਿੰਦੇ ਜੀ ਉਹਦੇ ਟੈਲੀਫੋਨ ਜਾਂਦੇ ਸੀ ਇੰਦਰਾ ਨੂੰ ਕਿ ਤੁਸੀਂ ਤੋਪ ਚਲਾ ਦਿਓ, ਜਦੋਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਕਾਇਦਾ ਤੌਰ ਤੇ ਉੱਥੇ ਆਪਣਾ ਮੋਰਚਾ ਲਈ ਬੈਠੇ ਸੀ, ਯਾਨੀ ਸੈਂਟਰ ਸਰਕਾਰ ਦੇ ਖਿਲਾਫ। ਇਹਨਾਂ ਦੋਵੇਂ ਪਾਰਟੀਆਂ ਨੇ ਸਿੱਖ ਧਰਮ ਨੂੰ ਉਜਾੜਿਆ, ਬੇਅਦਬੀਆਂ ਕੀਤੀਆਂ, ਔਰ ਇਹ ਕਿਹੜੇ ਨਾਂ ਤੇ ਪੰਜਾਬ ਦੇ ਲੋਕਾਂ ਤੋਂ ਵੋਟ ਮੰਗ ਰਹੇ ਆ, ਜਿਹੜੀ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਨ੍ਹਾਂ ਦੇ ਉੱਤੇ ਤੁਸੀਂ ਤੋਪਾਂ ਔਰ ਤੁਸੀਂ ਆਪਣੇ ਆਰਡਰ ਦੇ ਚੁੱਕੇ ਹੋ ਕਿ ਹਾਂ ਜੀ ਢਾਹ ਦਿਓ। ਇਹ ਜਿਹੜੀ ਕੁਰਸੀ ਹੈ ਨਾ, ਦਰਅਸਲ ਦੇ ਵਿੱਚ ਪੂਛ ਤੇ ਅੱਗ ਕੱਲੀ ਕੁਰਸੀ ਨੂੰ ਲੈ ਕੇ ਲੱਗੀ ਹੈ। ਨਾ ਤਾਂ ਕਿਸੇ ਨੂੰ ਧਰਮ ਦੇ ਨਾਲ ਕੋਈ ਸਤਿਕਾਰ ਹੈ ਔਰ ਨਾ ਪਿਆਰ ਹੈ, ਨਾ ਕਿਸੇ ਪੰਜਾਬ ਦੇ ਵਾਸੀਆਂ ਦੇ ਨਾਲ। ਇਹ ਸਰਕਾਰ ਪਤਾ ਕਿਉਂ ਕਹਿੰਦੇ ਬਣਾ ਦਿਓ? ਦਰਅਸਲ ਦੇ ਵਿੱਚ ਨਿੱਜੀ ਤੌਰ ਤੇ ਇਹਨਾਂ ਨੇ ਬਦਲੇ ਲੈਣੇ ਇੱਕ ਦੂਜੇ ਦੇ। ਹੁਣ ਜੇਕਰ ਅਕਾਲੀਆਂ ਦੀ ਸਰਕਾਰ ਕਹਿੰਦੇ ਸਾਡੀ ਬਣਾ ਦਿਓ, ਜੇਕਰ ਵਾਕਈ ਉਹਨਾਂ ਦੀ ਸਰਕਾਰ ਬਣ ਜਾਂਦੀ ਹੈ, ਪਹਿਲੇ ਨੰਬਰ ਤੇ ਮੈਂ ਗਾਰੰਟੀ ਦਿੰਦਾ ਮੁੱਖ ਮੰਤਰੀ ਤੇ ਕਾਰਵਾਈ ਹੋਊਗੀ। ਜੇਕਰ ਹੁਣ ਪੰਜਾਬ ਦੇ ਅੰਦਰ ਕਾਂਗਰਸ ਦੀ ਬਣ ਜਾਂਦੀ ਹੈ, ਫੇਰ ਵੀ ਟਾਰਗੇਟ ਭਗਵੰਤ ਸਿੰਘ ਮਾਨ ਨੂੰ ਕੀਤਾ ਜਾਊ। ਇਹ ਲਿਖ ਕੇ ਲੈ ਲਓ, ਵੱਡੇ ਵੱਡੇ ਜਿਹੜੇ ਅਫਸਰ ਹਨ ਉਹਨਾਂ ਨੂੰ ਤੇ ਜਿਹੜੇ ਕੋਈ ਹੋਰ ਗਰੀਬ ਗੁਰਬੇ ਨੇ ਜਿਹੜੇ ਇਹਨਾਂ ਦੇ ਅੱਖ ਦੇ ਵਿੱਚ ਰੜਕਦੇ ਨੇ, ਉਹਨਾਂ ਨੂੰ ਚੱਕਣਗੇ। ਤਾਂ ਪੰਜਾਬ ਦੇ ਵਿੱਚ ਰਿਪੀਟ ਨੱਬੇ ਪਰਸੈਂਟ ਜਿਹੜੇ ਚਾਂਸ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ। ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।